ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ ਕਿਸੇ ਦੁਕਾਨ ਦੇ ਅੱਗੇ ਕੁੱਤੇ ਬੈਠੇ ਆ ਤੇ ਇੱਕ ਐਡਾ ਘਟੀਆ ਇਨਸਾਨ ਆਉਂਦਾ ਹੈ, ਤਾਂ ਜਾਨਵਰ ਦੁਕਾਨ ਦੇ ਅੱਗੇ ਬੈਠੇ ਆ, ਕੁੱਤੀ ਆਪਣੇ ਬੱਚਿਆਂ ਨੂੰ ਦੁੱਧ ਪਿਆ ਰਹੀ ਆ, ਤਾਂ ਇੱਕ ਇਨਸਾਨ ਆਉਂਦਾ ਹੈ, ਤਾਂ ਉਸ ਇਨਸਾਨ ਦੇ ਹੱਥ 'ਚ ਡਾਂਗ ਹੈ, ਜੋ ਸੋਟੀ ਹੈ, ਉਹ ਬੱਚਿਆਂ ਨੂੰ ਦੁੱਧ ਪਿਆ ਰਹੀ ਹੈ ਕੁੱਤੀ ਦਾ, ਉਹਦੇ ਸਿਰ 'ਚ ਮਾਰੀ। ਏਡੇ ਏਡੇ ਘਟੀਆ ਲੋਕ ਵੀ ਦੁਨੀਆ 'ਤੇ ਪਏ ਆ ਯਾਰ। ਕਮੈਂਟ ਕਰਕੇ ਦੱਸਿਓ, ਇਹ ਲਾਹਨਤਾਂ ਪੈਣੀਆਂ ਚਾਹੀਦੀਆਂ। ਬੱਚੇ ਦੁੱਧ ਪੀ ਰਿਹਾ ਤਾਂ ਉਸ ਕੁੱਤੀ ਦੀ ਮੌਤ ਹੋ ਗਈ ਆ। ਪਰਮਾਤਮਾ ਕਿੱਥੇ ਬਖਸ਼ੂਗਾ ਇਹਨਾਂ ਨੂੰ, ਇਹੋ ਜਿਹਿਆਂ ਨੂੰ? ਇਹੋ ਜਿਹਿਆਂ ਤਾਂ ਮੌਤ ਵੀ ਬਹੁਤ ਹੀ ਘਟੀਆ ਹੋਣੀ ਹੈ। ਧੰਨਵਾਦ ਸਾਰਿਆਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਯਾਰ। ਧੰਨਵਾਦ।